ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਢੀਮਾ ਵਾਲੀ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦੀ ਹੈ। ਅੱਜ ਦੀ ਵੀਡੀਓ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਦੋਸਤੋ, ਇੱਕ ਪਹਿਲਾ ਸੂਆ ਜਰਸੀ ਗੱਭਣ ਵੈੜ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਆ ਉਹਨੂੰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਘਰੇਲੂ ਬਰੀਡ ਆ, ਜ਼ਿਮੀਂਦਾਰਾ ਕੰਮ ਆ ਬਾਈ ਦਾ ਤੇ ਹਰ ਸਾਲ ਦੋ ਤਿੰਨ ਜਾਨਵਰ ਇਹ ਸਾਂਭ ਕੇ ਪਾਲ ਕੇ ਘਰ ਦੇ ਜਾਨਵਰ ਇਹ ਵੇਚ ਦਿੰਦੇ ਆ ਬਾਈ ਜੀ, ਤੇ ਬਹੁਤ ਟੌਪ ਕਲਾਸ ਦੇ ਸੀਮਨ ਭਰਾਉਂਦੇ ਆ ਤੇ ਟੌਪ ਦੇ ਗਾਂਹ ਦੁੱਧ ਰਿਕਾਰਡ ਆਉਂਦੇ ਆ ਇਹਨਾਂ ਦੇ। ਤੇ ਕਰਦੇ ਆ ਬਾਈ ਨਾਲ ਗੱਲਬਾਤ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਯਾਦਵਿੰਦਰ ਸਿੰਘ ਬਾਈ।
ਯਾਦਵਿੰਦਰ।
ਹਾਂਜੀ।
ਯਾਦਵਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਤੇਈ
ਅਠਾਨਵੇਂ ਸੱਤ ਸੌ ਤੇਈ ਬਾਈ ਜ਼ੀਰੋ ਉਣੱਤਰ।
ਬਾਈ ਜ਼ੀਰੋ ਉਣੱਤਰ। ਹਾਂਜੀ।
ਠੀਕ ਹੈ ਜੀ। ਇਹ ਵੈੜ ਆਪਣੇ ਘਰ ਦੀ ਹੈ ਬਾਈ?
ਹਾਂਜੀ ਹਾਂਜੀ ਬਾਈ।
ਤੇ ਕਿਹੜੇ ਸੀਮਨ ਦੀ ਹੈ ਬਾਈ ਇਹ?
ਇਹ ਬਾਈ ਜੀ ਪੰਜਾਹ ਜ਼ੀਰੋ ਬਾਹਠ ਦੀ ਆ।
ਪੰਜਾਹ ਜ਼ੀਰੋ ਬਾਹਠ ਦੀ ਆਪ ਆ।
ਹਾਂਜੀ।
ਤੇ ਅੱਗੇ ਗੱਭਣ ਕਿਹੜੇ ਸੀਮਨ ਤੋਂ ਆ ਬਾਈ ਇਹ?
ਇਹ ਵੀ ਇੱਕੀ ਜ਼ੀਰੋ ਪੈਂਤੀ ਲਵਾਇਆ ਸੀ ਇਹਦੇ।
ਇੱਕੀ ਜ਼ੀਰੋ ਪੈਂਤੀ।
ਹਾਂਜੀ।
ਲਓ ਵੀ ਸੱਜਣੋ, ਸਾਰਾ ਰਿਕਾਰਡ ਆ ਬਾਈ ਦਾ ਪ੍ਰੋਪਰ ਸਾਂਭ ਕੇ ਰੱਖਿਆ ਹੋਇਆ ਤੇ ਬਹੁਤ ਚੰਗੇ ਸੀਮਨ ਦੀ ਵੈੜ ਆ। ਤੇ ਪਹਿਲਾ ਸੂਆ ਇਹਨੇ ਸੂਣਾ ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ ਵੀ ਹਫਤਾ ਲੈ ਜੂਗੀ।
ਇੱਕ ਹਫਤਾ।
ਹਾਂਜੀ।
ਠੀਕ ਹੈ ਜੀ। ਤੇ ਉਹ ਇਹਦੀ ਮਾਂ ਹੈ ਜੀ ਪਰਲੇ ਪਾਸੇ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਉਹ ਮਾਂ ਇਹਦੀ ਪਰਲੇ ਪਾਸੇ ਜਰਸੀ ਖੜੀ ਹੈ, ਘਰ ਦੇ ਜਾਨਵਰ ਆ ਤੇ ਹਫਤਾ ਸੂਣ ਚ ਬਾਕੀ ਆ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ। ਦੇਖ ਸਕਦੇ ਹੋ ਦੋਸਤੋ, ਮੱਥੇ ਦੇ ਵਿੱਚ ਵੈਲ ਪੈਂਦੀ ਹੈ, ਤੁਸੀਂ ਦੇਖ ਸਕਦੇ ਹੋ ਠੋਡੀ ਬਣੀ ਹੋਈ ਆ ਤੇ ਕੰਨ ਛੋਟਾ ਛੋਟਾ ਹੈ ਬੋਹੜ ਦੇ ਪੱਤਿਆਂ ਵਰਗਾ ਤੇ ਥਣ ਸੋਹਣਾ ਲੱਗਿਆ, ਬਾ ਕਮਾਲ ਆ ਥਣ। ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਗੁਲਾਬੀ ਰੰਗ ਦਾ ਕਰਮਾਂ ਵਾਲੀ ਨੇ ਹਵਾਨਾ ਤਿਆਰ ਕਰਨਾ ਤੇ ਹਜੇ ਹਫਤੇ ਦੀ ਦਸਾਂ ਦਿਨਾਂ ਦੀ ਉਡੀਕ ਕਰਿਓ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰਨੀ ਆ। ਪੰਜਾਬ ਦੀ ਜਰਸੀ ਦੋਸਤੋ ਇਹਨੂੰ ਕਹਿ ਸਕਦੇ ਆ ਆਪਾਂ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਥਣ ਹਵਾਨਾ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਬਹੁਤ ਸ਼ਾਨਦਾਰ ਥਣ ਹਵਾਨਾ, ਵਿੱਥ ਵੀ ਚੰਗੀ ਹੈ ਤੇ ਸਾਈਜ਼ ਵੀ ਦੋਸਤੋ ਚੰਗਾ। ਬਾਕੀ ਪਸਮਾ ਕਰਕੇ ਹੋਰ ਵੀ ਚੰਗਾ ਬਣ ਜਾਣਾ ਥਣ। ਕੱਦ ਵੇਲ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ। ਇਹ ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ ਦੋਸਤੋ। ਰੀੜ੍ਹ ਦੀ ਹੱਡੀ ਬਿਲਕੁਲ ਗਾਜਰ ਵਰਗੀ ਸਿੱਧੀ ਆ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਇਹਦੀ ਆ ਜਾਣੀ ਆ। ਆਹ ਦੇਖ ਸਕਦੇ ਹੋ ਦੋਸਤੋ, ਘਰੇਲੂ ਬਰੀਡ ਆ ਬਾਈ ਦੀ, ਇੱਕ ਆਹ ਵੈੜ ਆ, ਇਸੇ ਦੀ ਭੈਣ ਆ ਇਹ ਤੇ ਚੰਗੇ ਸੀਮਨ ਵਰਤਦੇ ਆ ਬਾਈ ਗਾਂ ਕਿ ਚੰਗੀ ਬਰੀਡ ਪੈਦਾ ਹੋ ਸਕੇ।
ਲਓ ਵੀ ਮਿੱਤਰੋ, ਜਿੰਨਾ ਕੁ ਤੁਰੀ ਤੁਹਾਨੂੰ ਤੋਰ ਕੇ ਦਿਖਾਵਾਂਗੇ, ਮੱਛਰ ਦੀ ਆ ਥੋੜਾ ਜਿਹਾ। ਬਹੁਤ ਚੰਗੀ ਵਹਿੜ ਆ ਦੋਸਤੋ, ਮਾਂ ਵੀ ਚੰਗੀ ਹੈ ਇਹਦੀ, ਘਰ ਦੀ ਵੱਛੀ ਆ, ਘਰੇਲੂ ਜ਼ਿਮੀਂਦਾਰ ਪਰਿਵਾਰ ਆ ਜਿਹਦੇ ਕੋਲ ਇਹ ਵਹਿੜ ਆ। ਕੋਈ ਨਹੀਂ ਕੋਈ ਨਹੀਂ, ਲੈ ਚੱਲ ਬਾਈ। ਹਜੇ ਅੱਠ ਦਸ ਦਿਨ ਦੋਸਤੋ ਸੂਣ ਚ ਇਹਨੇ ਲੈ ਜਾਣੇ। ਸਿੱਧੀ ਤੋਰ ਬਾਈ ਪਰੇ ਨੂੰ, ਚੱਲ ਲੈ ਚੱਲ ਬਾਈ। ਬਹੁਤ ਸਾਫ ਸੁਥਰੀ ਤੇ ਪੱਧਰ ਵਹਿੜ ਆ। ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ ਢੀਮਾ ਵਾਲੀ, ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾਵਾਂਗੇ। ਬਾਹਰ ਹੀ ਬਾਹਰ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ ਬਾਈ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਇੱਕ ਲੱਖ ਵੀਹ ਹਜ਼ਾਰ। ਮਾਨਤਾਨ ਹੋ ਜਾਊਗਾ ਬਾਈ ਜੀ?
ਥੋੜਾ ਬਹੁਤਾ ਕਰਾਂਗੇ ਬਾਈ।
ਲਓ ਵੀ ਮਿੱਤਰੋ, ਇੱਕ ਲੱਖ ਵੀਹ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵਹਿੜ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਕਮੈਂਟ ਕਰਕੇ ਦੱਸਿਓ ਵੈੜ ਕਿੱਦਾਂ ਦੀ ਲੱਗੀ, ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।